ਚੁੱਕ ਤਾਂ ਲਾਈਦਾ ਝੰਡੇ ਤੱਕ। ਝੰਡਾ ਝੰਡਾ ਖੋਲ੍ਹ ਲਗਾ ਉੱਥੋਂ। ਇਹ ਥੱਲੋਂ ਸਲਾਮ ਦੀ ਸਲਾਮੀ ਆ ਜਾ। ਹੁਣ ਡੀ ਸੀ ਸਲਾਮੀ ਆ ਜਾ।
ਪਾੜ ਜਾਣਾ ਜੇ, ਪਿਕਸਲ ਪਾੜ ਜਾਣਾ ਹੈ।
ਛਾੜ ਬੰਦ ਕਰਕੇ ਕਲੋਜ਼ ਲੈ।
ਗੁਰਸਿਮਰਨ ਸਿੰਘ ਢਿੱਲੋਂ ਜੀ ਅਤੇ ਡੀਐਸਪੀ ਮਨਿੰਦਰਪਾਲ ਸਿੰਘ ਜੀ ਵੱਲੋਂ ਇਸ ਸਮੁੱਚੀ ਪਰੇਡ ਦਾ ਨਿਰੀਖਣ ਕੀਤਾ ਜਾਵੇਗਾ। ਸਾਡੇ ਵੱਡੇ ਵਡੇਰਿਆਂ ਨੇ ਸਾਨੂੰ ਆਜ਼ਾਦੀ ਦੇ ਕੇ ਦਿੱਤੀ, ਉਸ ਤੋਂ ਬਾਅਦ ਸਾਨੂੰ ਗਣਤੰਤਰ ਮਨਾਉਣ ਦਾ ਮੌਕਾ ਮਿਲਿਆ। ਸੰਵਿਧਾਨ ਦੇ ਵਿੱਚ ਅਸੀਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ। ਸੋ ਇਹ ਆਜ਼ਾਦ ਫਿਜ਼ਾ
ਸੰਵਿਧਾਨ ਲਾਗੂ ਹੋ ਜਾਣ ਨਾਲ ਭਾਰਤ ਗਣਰਾਜ ਦੀ ਸਥਾਪਨਾ ਹੋਈ। ਸਾਡੇ ਦੇਸ਼ ਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ
ਐਸਆਈ ਕੁਲਵਿੰਦਰ ਸਿੰਘ ਜੀ ਕਰ ਰਹੇ ਹਨ। ਮੰਚ ਤੋਂ ਗੁਜ਼ਰਦੀ ਹੋਈ ਐਸਆਈ ਪ੍ਰਭਜੋਤ ਸਿੰਘ ਪੰਜਾਬ ਪੁਲਿਸ ਟੁਕੜੀ ਦੀ ਅਗਵਾਈ ਕਰਦੇ ਹੋਏ, ਐਸਆਈ ਹਰਪ੍ਰੀਤ ਕੌਰ ਪੰਜਾਬ ਪੁਲਿਸ ਮਹਿਲਾਵਾਂ ਦੀ ਟੀਮ ਦੀ ਅਗਵਾਈ ਕਰਦੇ ਹੋਏ, inspector Rakesh Kumar Punjab home guard platoon ਦੀ ਅਗਵਾਈ ਕਰਦੇ ਹੋਏ, ਸਰਕਾਰੀ ਕਾਲਜ ਗੁਰਦਾਸਪੁਰ ਬੁਆਏਜ਼ ਮਾਧਵ ਸ਼ਰਮਾ।
ਅੱਜ ਦੇਖੋ, ਗਣਤੰਤਰ ਦਿਵਸ ਦੇ ਮੌਕੇ ਤੇ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਆਪਣੀ ਬਹੁਤ-ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹੁੰਦਾ ਹਾਂ ਤੇ ਨਾਲ ਇਹੀ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਅ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਵੱਲੋਂ ਸਾਨੂੰ ਸੰਵਿਧਾਨ ਦਿੱਤਾ ਗਿਆ ਹੈ, ਉਹਦੇ ਵਿੱਚ ਜਿਹੜੇ ਆਦਰਸ਼ ਦਿੱਤੇ ਗਏ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਅਪਣਾਈਏ ਤੇ ਦੇਸ਼ ਦੀ ਤਰੱਕੀ ਦੇ ਵਿੱਚ ਸਾਰੇ ਆਪਣਾ ਯੋਗਦਾਨ ਕਰੀਏ। ਬਹੁਤ ਬਹੁਤ।